ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਪਾਣੀ ਦੀ ਜਿਹੜੀ ਆਫਤ ਆਈ ਹੈ, ਇਸ ਨੇ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਘੇਰਿਆ ਹੋਇਆ। ਇਸ ਸਮੇਂ ਜੇ nawanshahr ਏਰੀਏ ਤੋਂ ਰਿਪੋਰਟਿੰਗ ਕਰਦੇ ਹੋਏ ਤੁਹਾਨੂੰ ਦੱਸੀਏ ਤਾਂ ਅਸੀਂ ਇਸ ਸਮੇਂ ਬਾਈਪਾਸ ਤੇ ਮੌਜੂਦ ਹਾਂ। ਆ ਮੇਰੇ ਬਿਲਕੁਲ ਇੱਧਰ ਚੂਹੜਪੁਰ ਪਿੰਡ ਹੈ, ਇੱਧਰ ਅਲੀਪੁਰ ਹੈ ਔਰ ਪਿਛਲੇ ਪਾਸੇ, ਕੈਮਰੇ ਦੇ ਪਿਛਲੇ ਪਾਸੇ ਮੇਰੇ ਬਿਲਕੁਲ ਸਾਹਮਣੇ ਕਲਾਮ ਪਿੰਡ ਹੈ। ਤੇ ਕਲਾਮ ਦੇ ਲੋਕ ਜਿਹੜੇ ਆ ਉਹ ਇੱਥੇ ਸਵੇਰ ਤੋਂ ਲੱਗੇ ਹੋਏ ਤਾਂ ਜੋ ਪਾਣੀ ਦਾ ਰਾਹ ਬਣਾਇਆ ਜਾ ਸਕੇ। ਕਿਤੇ ਬਲੌਕੇਜ ਹੋ ਗਈ ਤਾਂ ਨੁਕਸਾਨ ਵੱਡਾ ਹੋ ਜਾਣਾ, ਕਿਉਂਕਿ ਪਿਛਲੀ ਵਾਰ ਇੱਥੇ ਜਿਹੜਾ ਪਾਣੀ ਆ ਉਹ ਤੁਸੀਂ ਐਰੋ ਮਾਰਕ ਦੇਖ ਸਕਦੇ ਹੋ, ਉਹਦੇ ਉਹਦੇ ਤੱਕ ਆ ਗਿਆ ਸੀ, ਫੁੱਲ ਉਹਦੇ ਤੱਕ। ਤਾਂ ਪਿਛਲੀ ਵਾਰ ਬਹੁਤ ਵੱਡਾ ਨੁਕਸਾਨ ਹੋਇਆ ਸੀ। ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦਾ ਤਾਂ ਹੋ ਗਿਆ, ਲੇਕਿਨ ਅੱਗੇ ਨੁਕਸਾਨ ਬਚਾਇਆ ਜਾ ਸਕੇ ਉਹਦੇ ਲਈ ਕਲਾਮ ਪਿੰਡ ਵਾਲਿਆਂ ਨੇ ਐਫਰਟ ਕੀਤੇ ਆ। ਆਹ ਤੁਸੀਂ ਦੇਖੋ ਕਿ ਮੋਟਰ ਦਾ ਕਮਰਾ ਹੈ, ਇਹ ਕਿੱਥੇ ਤੱਕ ਇਹਦੇ ਪਾਣੀ ਆ ਗਿਆ। ਇੱਕ ਚੀਜ਼ ਮੈਂ ਹੋਰ ਦਿਖਾਣੀ ਵਜੇ ਆਈ, ਹੁਣ ਸਰਕਾਰਾਂ ਇਹ ਗੱਲ ਪ੍ਰਚਾਰਦੀਆਂ ਪਈਆਂ ਕਿ ਕੁਦਰਤੀ ਆਫਤ ਹੈ, ਕੁਦਰਤ ਦੀ ਕਰੋਪੀ ਹੈ। ਕੁਦਰਤ ਕੋਈ ਕਰੋਪੀ ਨਹੀਂ ਕਰਦੀ। ਆ ਦੇਖੋ, ਆ ਸੜਕ ਪੱਟੀ ਹੈ, ਇਹਦੇ ਵਿੱਚ ਵੀ ਕੀੜੇ ਚੱਲਦੇ ਆ। ਕੁਦਰਤ ਤਾਂ ਇਹਨਾਂ ਕੀੜਿਆਂ ਨੂੰ ਵੀ ਬਚਾ ਰਹੀ ਹੈ। ਆ ਸੜਕ ਪੱਟੀ ਹੈ, ਮਿੱਟੀ ਹੈ, ਗਾਰਾ ਆ, ਤਾਂ ਵੀ ਇਹਦੇ ਵਿੱਚ ਵੀ ਕੁਦਰਤ ਨੇ ਕੀੜਿਆਂ ਨੂੰ ਬਚਾਇਆ ਹੋਇਆ, ਤਾਂ ਕੁਦਰਤ ਇਨਸਾਨਾਂ ਨੂੰ ਕਿਵੇਂ ਮਾਰ ਦਊਗੀ? ਇਹ ਜੇਸੀਬੀ ਵਾਲੇ ਵੀਰ ਨੇ, ਇਹ ਵੀ ਆਪਣੀ ਸੇਵਾ ਨਿਭਾ ਰਹੇ ਆ ਔਰ ਕੁਦਰਤ ਕੋਈ ਕਰੋਪੀ ਨਹੀਂ ਕਰਦੀ, ਵਿੱਚ ਉਹਦੇ ਕੀੜੇ ਚੱਲਦੇ ਆ। ਜੇ ਕੁਦਰਤ ਕੀੜੇ ਨੂੰ ਬਚਾ ਸਕਦੀ ਤਾਂ ਇਨਸਾਨਾਂ ਨੂੰ ਕਿਵੇਂ ਮਾਰ ਦੂਗੀ? ਇਹ ਸਾਡਾ ਭਰਾ ਬਿੰਦਾ ਕਲਾਮ ਤੋਂ। ਇੱਧਰ ਅਲੀਪੁਰ ਨੂੰ ਸੜਕ ਜਾਂਦੀ ਹੈ, ਦੇਖੋ ਇੱਧਰ ਵੀ ਪਾਣੀ ਭਰਿਆ ਹੋਇਆ। ਲਾਸਟ ਟਾਈਮ ਇੱਧਰ ਕਾਫੀ ਪਾਣੀ ਆ ਗਿਆ ਸੀਗਾ, 6-6 ਫੁੱਟ ਤੱਕ ਪਾਣੀ ਆ ਗਿਆ ਸੀ। ਤੇ ਹੁਣ ਉਹੋ ਜਿਹੇ ਹਾਲਾਤ ਨਾ ਬਣਨ ਇਸ ਕਰਕੇ ਪਹਿਲਾਂ ਤੋਂ ਹੀ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਆ। ਆ ਜਾ ਯਾਰ ਮਾੜਾ ਜਿਹਾ ਜੀ। ਪੰਚ ਸਾਹਿਬ, ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰਪੰਚ ਸਾਹਿਬ, ਸਵੇਰ ਤੋਂ ਲੱਗੇ ਹੋਏ ਆ ਤੁਹਾਡੇ ਪਿੰਡ ਵਾਲੇ, ਇੱਕ ਵਾਰੀ ਸਮਝਾ ਦਿਓ ਕਾਰਨ ਕੀ ਬਣਿਆ।
ਹਾਂਜੀ ਹਾਂਜੀ।
ਤੁਸੀਂ ਆਪ ਕੰਮ ਕਰ ਰਹੇ ਹੋ, ਕੀ ਪ੍ਰਸ਼ਾਸਨ ਵਾਲੇ ਤੇ ਜ਼ਰੂਰੀ ਨਹੀਂ ਸਮਝਿਆ?
ਕਾਰਨ ਇਹ ਹੈ ਜੀ ਇਹਦਾ, ਜਿੱਦਾਂ ਡਰੇਨ ਜਿਹੜੀ ਆ ਸਾਰੀ, ਇਹ ਰਾਤੀ ਉਹਨੂੰ ਕਹਿੰਦੇ ਜੀ ਡਰੇਨ ਸਾਫ਼ ਕਰਾਈਏ ਰਾਤ ਨੂੰ।
ਕੌਣ ਕਹਿੰਦਾ ਜੀ?
ਆਪਣੇ ਸੁਪਰਡੈਂਟ ਸਾਹਿਬ ਦਾ ਫੋਨ ਆਇਆ ਸੀ।
ਅੱਛਾ ਜੀ।
ਮੈਂ ਕਿਹਾ ਜੀ ਤੁਸੀਂ ਹੁਣ ਦੇਖੋ ਐਸੇ ਟਾਈਮ ਅਸੀਂ ਡਰੇਨ ਸਾਫ਼ ਕਰਾ ਸਕਦੇ ਹਾਂ? ਤੁਸੀਂ ਜਦੋਂ ਤੁਸੀਂ ਡਰੇਨਾਂ ਸਾਫ਼ ਕਰਾਉਣੀਆਂ ਸੀਗੀਆਂ ਉਦੋਂ ਤੁਸੀਂ ਕਰਾਈਆਂ ਨਹੀਂ।
ਹਾਂ,
ਹੁਣ ਸਾਰਾ ਪੰਜਾਬ ਇਦਾਂ ਕਰਦੇ, ਸਾਰੇ ਪੰਜਾਬ 'ਚ ਹੀ ਇਹ ਪ੍ਰੋਬਲਮ ਹੈ, ਡਰੇਨਾਂ ਨਹੀਂ ਸਾਫ਼ ਹੋਈਆਂ। ਤੇ ਹੁਣ ਤੁਸੀਂ ਕਹੀ ਜਾਂਦੇ ਆਪਣੇ ਜੀਸੀਬੀ ਭੇਜੀਏ, ਉਹ ਭੇਜੀਏ।
ਇਹ ਜੇਸੀਬੀ ਸਰਕਾਰ ਨੇ ਭੇਜੀ ਹੈ ਕਿ ਹੁਣ ਤੁਸੀਂ ਆਪ ਮੰਗਾਈ ਹੈ?
ਨਹੀਂ, ਇਹ ਤਾਂ ਆਪ ਮੰਗਾਈ ਜੀ ਪਹਿਲਾਂ ਸਵੇਰੇ।
ਆਪ ਮੰਗਾਈ।
ਜਿਹੜਾ ਜਿਹੜਾ ਆ ਕੀਤਾ ਸਰ, ਇਹ ਵੀ ਸਾਰਾ ਆਪ ਹੀ ਮੰਗਾਈ ਅਸੀਂ ਜੀਸੀਬੀ ਆਪ ਮੰਗਾ ਕੇ ਕੀਤਾ ਸਾਰਾ।
ਇਹ ਕਲਾਮ ਵਾਲਿਆਂ ਨੇ ਆਪਣੇ ਖਰਚੇ ਤੇ ਮੰਗਾਈ ਹੈ।
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਵਾਸੀਆਂ ਨੇ ਆਪੇ ਕੀਤਾ ਇਹ।
ਅੱਛਾ, ਇਹ ਜਿਹੜੀ ਸੜਕ ਹੈ ਇਹ ਤੋੜਨ ਦੀ ਜ਼ਰੂਰਤ ਕੀ ਪੈ ਗਈ?
ਇਹ ਸਰ ਪਿੱਛੋਂ ਜਿਹੜਾ ਪਾਣੀ ਆ ਰਿਹਾ, ਇਹ ਪਾਣੀ ਸਾਰਾ ਇੱਧਰ ਨੂੰ ਮਾਰ ਕਰਦਾ ਜਿੰਨਾ ਜੀ ਖੇਤਾਂ ਨੂੰ। ਇੱਥੇ ਜੇ ਪਹਿਲਾਂ ਪੁਲੀਆਂ ਪਈਆਂ ਸੀ, ਜੇ ਪਹਿਲਾਂ ਪੁਲੀਆਂ ਦੱਬੀਆਂ ਹੁੰਦੀਆਂ ਨਾ, ਇਹ ਸਾਡਾ ਕ੍ਰਾਸਿੰਗ ਹੋ ਜਾਣੀ ਸੀ ਸਾਰੀ। ਉਧਰ ਜਿਹੜਾ ਪਾਣੀ ਆ ਰਿਹਾ ਸੀ, ਸਾਰਾ ਪਾਣੀ ਇੱਧਰ ਕ੍ਰਾਸ ਹੋ ਕੇ ਅੱਗੇ ਨਿਕਲ ਜਾਣਾ ਸੀ।
ਇਹ ਪੁਲੀਆਂ ਕਦੋਂ ਦੀਆਂ ਪਈਆਂ ਜੀ ਇੱਥੇ?
ਇਹ ਤਾਂ 2023 ਦੀਆਂ ਪਈਆਂ ਜੀ।
ਇੱਕ ਮਿੰਟ ਮੈਂ ਦਿਖਾਵਾਂ। ਆਹ ਦੇਖੋ, ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਲਾਸ਼ ਪਈ 2 ਸਾਲਾਂ ਤੋਂ। ਇਹਦੇ 'ਚ ਜਾਨ ਕੋਈ ਨਹੀਂ ਆ, ਇਹ ਸਿਰਫ ਲੋਕਾਂ ਦੀ ਜਾਨ ਦਾ ਖੋਅ ਬਣੀ ਹੋਈਆਂ। ਇਹ 2 ਸਾਲਾਂ ਤੋਂ ਇੱਥੇ ਪਈਆਂ। 23 ਚ ਜਦੋਂ ਹਾਲਾਤ ਵਿਗੜੇ ਸੀਗੇ, ਜਦੋਂ 6-6 ਫੁੱਟ ਪਾਣੀ ਆ ਗਿਆ ਸੀ, ਤਾਂ ਆਹ ਰੱਖੀਆਂ ਗਈਆਂ ਸੀ ਇੱਥੇ ਪੁਲੀਆਂ, ਲੇਕਿਨ ਇਹਨਾਂ ਨੂੰ ਵਰਤੋਂ 'ਚ ਨਹੀਂ ਲਿਆਂਦਾ ਗਿਆ। ਜੇ ਵਰਤੋਂ 'ਚ ਲਿਆਂਦਾ ਹੁੰਦਾ ਤਾਂ ਆਹ ਹਾਲਾਤ ਨਾ ਦੇਖਣੇ ਪੈਂਦੇ। ਕੱਲੇ ਇਹੀ ਪਿੰਡ ਦੇ ਸਰਪੰਚ ਨਹੀਂ, ਕਈ ਪਿੰਡਾਂ ਦੇ ਸਰਪੰਚਾਂ ਨੇ ਪ੍ਰਸ਼ਾਸਨ ਦੇ ਦਰਵਾਜ਼ਾ ਖੜਕਾਇਆ, ਲੇਕਿਨ ਉਹਨਾਂ ਨੇ ਅੰਦਰੋਂ ਕੁੰਡੀ ਨਹੀਂ ਖੋਲੀ। ਅੰਦਰ ਕੁੰਡੀ ਲਾ ਕੇ ਸੁੱਤੇ ਹੋਏ ਸੀ, ਏਸੀ ਲਾ ਕੇ, ਕਿ ਸਾਨੂੰ ਕੀ ਫਰਕ ਪੈਂਦਾ, ਮਰਨਗੇ ਤਾਂ ਲੋਕ ਮਰਨਗੇ। ਇਹਨਾਂ ਲੋਕਾਂ ਨੇ, ਸਰਪੰਚਾਂ ਨੇ, ਮੋਹਤਬਾਰਾਂ ਨੇ ਬਹੁਤ ਪ੍ਰਸ਼ਾਸਨ ਨੂੰ ਕਿਹਾ ਕਿ ਭਾਈ ਔਖੇ ਹੋ ਜਾਂਗੇ, ਡਰੇਨਾਂ ਦੀ ਸਫਾਈ ਕਰ ਦਿੱਤੀ ਜਾਵੇ, ਲੇਕਿਨ ਕਿਸੇ ਦੇ ਸਿਰ ਤੇ ਜੂੰ ਨਹੀਂ ਸਰਕੀ। ਆਹ ਬੜੇ ਸਮਝਾਈਓ ਡਿਟੇਲ ਦੀ। ਇਹ 23 ਤੋਂ ਪਈਆਂ
ਕਿਹਦੇ? ਹਾਂਜੀ ਹਾਂਜੀ, ਇਹ 2-3 ਸਾਲਾਂ ਤੋਂ ਪਈਆਂ।
2023 ਦੀਆਂ ਭਾਜੀ ਪਈਆਂ ਇਹ, ਪਾਈਆਂ ਨਹੀਂ।
ਇਹ ਜਦੋਂ ਆਹ ਸੜਕ ਆਹ ਜਦੋਂ ਬਣੀ ਹੈ ਨਾ, ਉਦੋਂ ਦੀ ਪਈਆਂ ਇਹ।
ਜੀ।
ਉਦੋਂ ਇਹ ਕੰਮ ਹੋਇਆ ਹੁੰਦਾ ਜੀ, ਆਹ ਕੰਮ ਹੋਣਾ ਨਹੀਂ ਸੀ ਇਹਦਾ।
ਤੇ ਹੁਣ ਇਹਨਾਂ ਨੂੰ ਕਦੋਂ ਪਾਉਂਗੇ? ਪਾਣੀ ਤਾਂ ਪੈਣੀਆਂ ਨਹੀਂ।
ਇਹ ਹੁਣ ਤਾਂ ਵੀਡੀਓ ਸਾਹਿਬ ਨੂੰ ਮਿਲ ਕੇ ਆਏ ਆ, ਉਹਨਾਂ ਨੇ ਐਸਡੀਓ ਸਾਹਿਬ ਆਪਣੇ ਮੰਡੀ ਬੋਰਡ ਨੂੰ ਫੋਨ ਕੀਤਾ ਸੀ, ਉਹ ਵੀ ਆ ਕੇ ਦੇਖ ਗਏ ਇੱਥੇ ਸਾਰਾ।
ਕਿੰਨੇ ਕੁ ਸਾਬਾਂ ਨੂੰ ਮਿਲਣਾ
ਤੇ
ਇਹ ਪੱਟਣ ਦਾ ਕਾਰਨ ਇਹ ਆ ਵੀ ਪਿੱਛੇ ਚੂੜਪੁਰ ਵੀ ਬਚਦਾ ਤੇ ਸੋਨਾ ਵੀ ਬਚਦਾ। ਜੇ ਨਾ ਪੱਟਦੇ ਪਿੰਡ ਦੋ ਹੋਰ ਡੁੱਬਦੇ ਆ। ਬਾਈਪਾਸ ਟੱਪਦਾ ਪਾਣੀ ਜੇ ਨਹੀਂ ਪੱਟਦੇ। ਮੋਹਰੇ ਕਲਰਾਂ ਮਹੱਲਾ
ਉਹ ਵੀ ਬਚਦਾ।
ਬਈ ਵੀ ਨਹੀਂ ਭਾਜੀ ਸਾਫ਼ ਹੋਈ।
ਹਾਂਜੀ ਹਾਂਜੀ, ਉਹ ਵੀ ਸਾਰਾ ਹੋਣਾ ਜੀ।
ਬਈ ਵੀ ਰਾਤੀ ਆਪ ਜੇਸੀਬੀ ਲਾ ਕੇ ਆਪ ਸਾਫ਼ ਕਰਾਈ ਬਈ।
ਦੇਖੋ, ਸਰਕਾਰ ਨਾਮ ਦੀ ਚੀਜ਼ ਹੈ ਕਿ ਨਹੀਂ?
ਇਹ ਦੇਖ ਲਓ, ਕੁਛ ਵੀ ਨਹੀਂ ਉਹ ਵਿਚਾਰੇ।
ਨਾ ਸਰਕਾਰ ਨਹੀਂ ਹੈਗੀ, ਇਹਦਾ ਆਪਣਾ ਹੀ ਭਾਈਚਾਰਾ ਚੱਲਦਾ ਜਿੱਥੇ ਚੱਲਦਾ, ਚਾਹੇ ਇੱਧਰ ਮਾਝੇ 'ਚ ਲੈ ਲਓ ਚਾਹੇ ਮਾਲਵੇ 'ਚ ਲੈ ਲਓ,
ਕੀ ਪਈ ਆ ਸਰਕਾਰ।
ਮਤਲਬ ਫਿਰ ਬੰਦਾ ਬੰਦੇ ਦਾ ਦਾਰੂ ਆ, ਸਰਕਾਰਾਂ ਤਾਂ ਨਹੀਂ ਕਰਦੇ।
ਬੰਦਾ ਬੰਦੇ ਦਾ ਦਾਰੂ ਆ। ਸਰਕਾਰ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਪ੍ਰਸ਼ਾਸਨ
ਪ੍ਰਸ਼ਾਸਨ ਵੀ ਇਦਾਂ ਦਾ ਹੀ ਆ, ਬਸ ਆਪਣੇ ਘਰਦਿਆਂ ਲਈ ਆ ਪ੍ਰਸ਼ਾਸਨ ਵੀ ਸਾਡਾ ਮੁੰਡਾ ਨੌਕਰੀ ਗਿਆ ਆ।
ਜਾਂ ਕਿ ਕਮਾਈ ਵਾਲੇ ਦਿਨ ਆ ਗਏ ਇਹਨਾਂ ਲਈ, ਆਮ ਲੋਕਾਂ ਲਈ ਨਹੀਂ ਮੈਂ ਕਹਿੰਦਾ।
ਪਿੰਡ ਪਿੰਡ ਵਾਲਿਆਂ ਲਈ ਕੋਈ ਨਹੀਂ, ਕਮਾਈ ਵਾਲੇ ਦੇ ਨਹੀਂ ਆ ਇਹਨਾਂ ਲਈ, ਆਮ ਲੋਕਾਂ ਲਈ ਨਹੀਂ। ਆਪਾਂ ਆਪਣੇ ਲੋਕ ਤਾਂ ਡੁੱਬਦੇ ਆ।
ਹੁਣ ਇਹ ਪੈਣਗੀਆਂ ਨਵੀਆਂ, ਹੋਰ ਆਣਗੀਆਂ।
ਉਹ ਏਸੀ 'ਚ ਬੈਠੇ ਆ, ਜ਼ਿਮੀਂਦਾਰ ਬਾਹਰ ਰੋਡਾਂ ਤੇ ਭਿੱਜਦੇ ਆ।
ਦੱਸੋ।
ਸਵੇਰ ਦੇ 9 ਵਜੇ ਦੇ ਭਾਜੀ ਅਸੀਂ ਇੱਥੇ ਹੀ ਆ, ਭਾਜੀ ਉਹਨਾਂ ਨਾਲ ਮੱਦਰ।
ਪਿਛਲੇ ਸਾਲ ਆ ਦੋਏ ਪਿੰਡ ਡੁੱਬੇ, ਉਹਨਾਂ ਦੇ ਕੋਈ ਬਿਸਤਰਾ ਨਹੀਂ ਬਚਿਆ, ਨਾ ਚੂੜਪੁਰ ਦਾ ਬਚਿਆ, ਨਾ ਸੋਨੇ ਦਾ ਬਚਿਆ, ਨਾ ਕਲਰਾਂ ਮਹੱਲੇ ਦਾ ਬਚਿਆ, ਨਾ ਉਹਨਾਂ ਦੇ ਪਸ਼ੂ ਬਚੇ।
ਇੱਥੋਂ ਉੱਪਰੋਂ ਭਾਜੀ ਪਾਣੀ ਟੱਪਦਾ ਸੀ, ਤੁਸੀਂ ਦੇਖ ਕੇ ਗਏ ਹੋਣੇ ਆ, ਇਹਦੇ ਉੱਪਰੋਂ ਪਾਣੀ ਟੱਪ ਗਿਆ ਸੀ।
ਅੱਛਾ, ਆਹ ਕ੍ਰਾਸਿੰਗ ਜੇ ਨਾ ਨਿਕਲਦੀ ਨਾ ਹੁਣ ਨੂੰ ਤਾਂ ਜੀ ਆਹ ਸਾਰਾ ਭੱਜਣਾ ਸੀਗਾ।
ਅਜੇ ਵੀ ਗੁੱਜਰ ਰਾਤੇ ਦੇ ਸਿਵਿਆਂ ਦੇ ਵਿੱਚ ਬੈਠੇ ਆ ਜੀ। ਉਹ ਚਾਬੀ ਮੰਗਦੇ, 9:30 ਵਜੇ ਮੈਂ ਚਾਬੀ ਦੇ ਕੇ ਆਇਆ ਗੁੱਜਰਾਂ ਨੂੰ ਵੀ ਆਹ ਲਓ ਤੁਸੀਂ ਸੁੱਕੇ ਥਾਂ ਬੈਠੋ।
ਅਸੀਂ ਚਾਬੀ ਦੇ ਕੇ ਆਏ ਜੀ ਉਹਨਾਂ ਨੂੰ।
ਹੈ ਤਾਂ ਸਾਡੀ ਜਾਨ ਆ, ਉਹ ਸਾਡੇ ਵਾਂਗੂ ਹੀ ਆ। ਜੇ ਹੁਣ ਕਹਿ ਦਈਏ ਵੀ ਆਪਾਂ ਬਚਾਉਣਾ ਨਹੀਂ ਯਾਰ ਜਾਨ ਤੇ ਹੁਣ ਐ, ਉਹ ਨਹੀਂ ਗੱਲਾਂ ਹੈਗੀਆਂ।
ਮਤਲਬ ਪੰਜਾਬੀਆਂ ਨੂੰ ਖੁੱਲੇ ਅਸਮਾਨ ਥੱਲੇ ਛੱਡਿਆ ਕਿ ਭੁਗਤੋ, ਆਪੇ ਹੀ ਭੁਗਤੋ।
ਹੜ੍ਹ ਆਉਣ ਤੋਂ ਪਹਿਲਾਂ ਭੁਗਤੋ। ਹਾਂਜੀ, ਆਪੇ ਭੁਗਤੋ। ਉਹ ਭੁਗਤਦੇ ਹੁਣ, ਉਹ ਆਪਣੇ ਆਪ ਭੁਗਤਦੇ ਸੀ ਆਪ।
ਅੱਛਾ ਸਰਪੰਚ ਸਾਹਿਬ, ਮਾਝੇ ਮਾਲਵੇ ਵਾਲੇ ਪਾਸੇ ਤਾਂ ਹੈਲੀਕਾਪਟਰ ਆ ਗਏ ਸੀ, ਇੱਥੇ ਆਜੂ? ਮੈਨੂੰ ਤਾਂ ਲੱਗਦਾ ਇੱਥੇ ਰੇੜੇ ਵੀ ਨਹੀਂ ਆਉਣੇ।
ਇੱਕੋ ਹੀ ਆ ਜੀ ਉਹ ਕੋਲ, ਇੱਕੋ ਹੀ ਆ, ਉਹ ਉੱਧਰ ਚਲ ਗਿਆ।
ਚਲੋ ਇੱਥੇ ਤਾਂ ਮਹਾਰਾਜ ਕਿਰਪਾ ਕਰੇ।
ਨਹੀਂ, ਉਹ ਫੇਸਬੁੱਕ ਤੇ ਚੜਦਾ।
ਉੱਦਾਂ ਨਹੀਂ ਚੜਦਾ। ਇੱਥੇ ਰੇੜਾ ਰੂੜਾ ਵੀ ਆ ਜਾਊਗਾ ਕਿ ਨਹੀਂ?
ਨਹੀਂ, ਕਾਗਜ਼ਾਂ ਵਿੱਚ ਹਜਾਜ ਵੀ ਆ ਜਾਣੇ ਆ, ਮੋਦੀ ਦੇ ਕਾਗਜ਼ਾਂ ਵਿੱਚ ਆ ਜਾਣੇ ਆ।
ਅੱਛਾ, ਮੈਂ ਕੱਲ ਰਾਤੀ ਨਾ ਇੱਕ ਤਾਜੋ ਵਾਲਾ ਬੰਨ ਤੇ ਇੱਕ ਸਵਾਲ ਪੁੱਛਿਆ, ਬਜ਼ੁਰਗ ਉੱਥੇ ਸੀਗੇ। ਮੈਂ ਕਿਹਾ ਵੀ ਜੇ ਇਹੀ ਸਥਿਤੀ ਗੁਜਰਾਤ ਦੀ ਹੁੰਦੀ, ਕੀ ਸਾਡੇ ਦੇਸ਼ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਉੱਥੇ ਸਾਥ ਨਾ ਦਿੰਦੇ?
ਮੈਂ ਕਿਹਾ ਸਾਰੀ ਦਿੱਲੀ ਖਾਲੀ ਹੋ ਜਾਣੀ ਸੀਗੀ, ਸਾਰਿਆਂ ਨੇ ਉੱਥੇ ਚੱਲ ਜਾਣਾ ਸੀ ਪਿੱਛੇ ਭਾਵੇਂ ਇਹਨਾਂ ਦੇ ਭੈਣ ਚੋ।
ਵੀ ਕਿੱਥੋਂ ਆਏ, ਤਾਂ ਇਨਸਾਨ ਦੀ ਗਲਤੀ ਆ।
ਇਨਸਾਨ ਦੀ ਵੀ ਗਲਤੀ ਹੈ, ਜੇ ਕੁਦਰਤ ਦੀ ਕਰੋਪੀ ਉਹਨੂੰ ਸਾਂਭਣਾ ਨਹੀਂ ਭਾਈਚਾਰੇ ਨੇ ਰਲ ਮਿਲ ਕੇ, ਫਰਜ਼ ਨਹੀਂ ਬਣਦਾ ਸਾਥ ਦੇਣ ਦਾ।
ਤੇ ਸਰਪੰਚ ਸਾਹਿਬ, ਹੁਣ ਅੱਗੇ ਵੀ ਕਿਤੇ ਪੱਟ ਪੱਟੀ ਹੋਊਗੀ ਕਿ ਆਹੀ ਬਸ ਦੋ ਹੀ ਜਗ੍ਹਾ?
ਨਹੀਂ, ਇੱਕ ਹੈਗੇ ਹੋਰ ਅੱਗੇ ਹੈਗੇ, ਕਿਉਂਕਿ ਜਿਹੜਾ ਆਹ ਪਾਣੀ ਜਾਣਾ ਨਾ ਜੀ,
ਅੱਛਾ, ਹੋਰ ਅੱਗੇ ਵੀ
ਆਲਾ ਚੌਰ ਵਾਲੀ ਸੜਕ ਵਾ ਨਾ, ਕਲਾਮ ਤੋਂ ਆਲਾ ਚੌਰ ਨੂੰ ਸੜਕ ਜਾਂਦੀ ਨਾ, ਉਹਦਾ ਵੀ ਰੋਡ ਇਦਾਂ ਹੀ ਹੈ ਨਾ, ਉਹਨੂੰ ਰੋਕ ਕਰ ਲੈਣੀ ਪਾਣੀ ਦੀ।
ਇਹ ਪਾਣੀ ਜਾਊਗਾ ਅੱਗੇ ਅੱਗੇ,
ਅੱਛਾ, ਕੱਲ ਤਾਂ ਉੱਥੇ ਬੇਈ ਤੇ ਵਿਸ਼ਾਲ ਮੈਗਾ ਮਾਰਟ ਕੋਲ ਭਲਵਾਨੀ ਗੇੜੀ ਮਾਰਨ ਦੋ ਤਿੰਨ ਲੀਡਰ ਆਏ ਸੀ, ਫੋਟੋਆਂ ਵੀ ਪਾਈਆਂ, ਗਾਣੇ ਵੀ ਲਾਏ ਆ, ਉਹ ਦੇਖ ਕੇ ਨਹੀਂ ਗਏ ਹਾਲਾਤ?
ਕੋਈ ਵੀ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ।
ਉਹ ਉੱਥੇ ਮਾਰ ਗਿਆ ਬਸ, ਠੀਕ ਹੈ ਉੱਥੇ।
ਸਾਨੂੰ ਤਾਂ ਤੁਸੀਂ ਦੇਖਿਆ ਤੁਹਾਤੇ ਸਭਾ, ਸਾਨੂੰ ਤਾਂ ਕੁਝ ਨਹੀਂ ਦੇਖਿਆ। ਆਇਆ ਹੋਗਾ ਕੋਈ ਚੁੱਭੀ ਮਾਰ ਕੇ ਪਾਣੀ 'ਚ ਮੁੜ ਗਿਆ ਮੱਛੀਆਂ ਕੋ ਉੱਪਰ ਨੂੰ ਨਾ ਸਿਰੀ ਕੱਢੀ ਹੋਗੇ, ਪਾਣੀ ਵਾਂਗੂ ਚੁੱਭੀ ਮਾਰ ਲੈਂਦੇ ਅਫਸਰ ਅੱਜ ਕੱਲ।
ਤੇ ਗਾਣੇ ਗਾਣੇ ਵੀ ਲਾਉਂਦੇ ਆ।
ਗਾਣੇ ਫਿਰ ਸੁਣਾਉਣੇ ਨਹੀਂ ਹੈ ਕਿ ਕੋਈ ਬੋਲਾ ਨਾ ਹੋਵੇ, ਕੋਈ ਦੀਂਦਾ ਨਾ ਹੋਵੇ ਕਿਸੇ ਨੂੰ।
ਅੱਛਾ, ਮੈਂ ਤਾਂ ਹੈਰਾਨ ਆ, ਲੀਡਰ ਗਾਣੇ ਵੀ ਕਿਤੇ ਲਾਉਂਦੇ ਆ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ। ਆਹ ਲੋਕ ਤਾਂ ਦੇਖੋ, ਇਹ ਲੋਕ ਕੀ ਕਹਿੰਦੇ ਆ, ਫਿਰ ਲੋਕ ਤੁਹਾਨੂੰ ਦੇਖਣਗੇ। ਹੈ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ, ਕਿਹਨੂੰ ਦੇਖਣਾ ਭਾਈ ਤੂੰ? ਆਹ ਲੋਕ ਜਿਹੜੇ ਫਰਿਆਦਾਂ ਕਰਦੇ, ਇਹਨਾਂ ਨੂੰ ਦੇਖੋ। ਪੰਚ ਸਾਹਿਬ, ਪਿਛਲੀ ਵਾਰ ਤਾਂ ਕਲਾਮ ਵਿੱਚ ਵੀ ਬਹੁਤ ਨੁਕਸਾਨ ਹੋਇਆ
ਬਹੁਤ ਜ਼ਿਆਦਾ
ਬਹੁਤ ਹੋਇਆ ਜੀ,
ਹਨਾ,
ਹੁਣ ਵੀ ਜ਼ਿਆਦਾ ਹੋਇਆ ਜੀ, ਹੁਣ ਵੀ ਇਦਾਂ ਹੀ ਹੈ ਜੀ।
ਹੁਣ ਵੀ ਇਦਾਂ ਹੀ ਆ ਭਾਜੀ।
ਘਰਾਂ ਦੇ ਅੰਦਰ ਪਾਣੀ ਆ ਗਿਆ ਸੀ।
ਹਾਂਜੀ, ਘਰਾਂ ਦੇ ਅੰਦਰ ਪਾਣੀ।
ਜੇ ਆਹ ਪਾਣੀ ਦਾ ਨਿਕਾਸ ਨਾ ਕੀਤਾ ਨਾ, ਮਹਿੰਦੀਪੁਰ ਡੁੱਬ ਜਾਣਾ।
ਔਰ
ਜੇ ਇਧਰੋਂ ਨਾ ਨਿਕਾਸ ਕੀਤਾ।
ਬ੍ਰਦਰ, ਜੇ ਰੱਬ ਨਾ ਕਰੇ ਇਦਾਂ ਦਾ ਕੁਝ ਹੁੰਦਾ, ਲੋਕਾਂ ਨੂੰ ਇਵੈਕੂਏਟ ਕਿਵੇਂ ਕਰਨਾ, ਬਾਹਰ ਕਿਵੇਂ ਕੱਢਣਾ, ਪ੍ਰਬੰਧ ਕੋਈ ਨਹੀਂ ਹੈਗੇ।
ਕੋਈ ਵੀ ਨਹੀਂ ਪ੍ਰਬੰਧ ਹੈਗਾ ਭਾਜੀ। ਆ ਸਾਰੇ ਮੁੰਡੇ ਨੌਜਵਾਨ ਲੱਗੇ ਹੋ ਆ, ਕੋਈ ਨਹੀਂ ਹੈਗਾ।
ਇਹ ਤਾਂ ਜੀ ਜੇ ਹੁਣ ਸਵੇਰ ਦਾ ਮੀਂਹ ਨਹੀਂ ਪਿਆ, ਜੇ ਬਾਰਿਸ਼ ਹੋ ਜਾਂਦੀ ਤਾਂ ਸਾਨੂੰ ਹੋਰ ਪਾਣੀ ਜ਼ਿਆਦਾ ਵੜ ਜਾਣਾ ਸੀ। ਹੁਣ ਵੀ ਕਲਾਮ ਘਰਾਂ ਦੇ ਨਾਲ ਜਾ ਕੇ ਪਾਣੀ ਲੱਗ ਗਿਆ ਇਸ ਟਾਈਮ ਵੀ।
ਲੱਗ ਗਿਆ।
ਹਾਂਜੀ,
ਜੀ ਬਲਵਿੰਦਰ ਸਿੰਘ ਮੁੰਡਾ ਨਾਲ ਏਦਾਂ ਦੀ ਸੇਵਾ ਕਰਦਾ
ਲੱਗ ਗਿਆ ਭਾਜੀ, ਲੱਗ ਗਿਆ।
ਬਿੰਦਾ
ਬਿੰਦਾ,
ਜਿੰਦਾ ਹਾਂਜੀ,
ਭਰਾ ਹੈ ਆਪਣਾ, ਵਧੀਆ ਬੰਦਾ।
ਹਾਂ ਉਹ ਉਹੀ ਆ ਮੋਹਰੇ ਹੋ ਕੇ
ਸਾਰੇ ਸਾਡੇ ਨਾਲ ਮੂਹਰੇ ਹੋ ਕੇ ਤੁਰਦਾ ਜੀ, ਅਸੀਂ ਮਗਰ ਤੁਰੀਦਾ, ਅਸੀਂ
ਨਹੀਂ ਚਲੋ, ਤੁਸੀਂ ਸਾਰੇ ਨਾਲ ਆ ਨਾ, ਮੋਢੇ ਨਾਲ ਮੋਢਾ
ਉਹਦੇ ਨਾਲ ਖੜੇ ਆ
ਮਗਰ ਤੁਰੀਦਾ।
ਲਾ ਕੇ ਖੜੇ ਤਾਂ ਹੀ ਆ, ਕੱਲਾ ਬੰਦਾ ਕੀ ਕਰੂਗਾ?
ਮੋਢੇ ਮੁੰਡਾ ਕੱਲਾ ਕੀ ਕਰੂੰ।
ਤੇ ਕਹਿ ਦਿੰਦਾ ਆਪਾਂ ਜਦੇ ਮਗਰ ਤੁਰ ਪਈਦਾ, ਚੱਲ ਭਾਜੀ ਜੋ ਕਰਨਾ ਆਪਾਂ ਨਾਲ ਵਾ ਤੇਰੇ।
ਆ ਵੀ ਹੁਣ ਅਸੀਂ ਕੋਲੋਂ ਤੇਲ ਪਵਾ ਕੇ ਸਾਰਾ ਪਟਾਉਣ ਲੱਗੇ ਹਾਂ ਜੀ।
ਹਾਂ, ਸਾਰਾ ਕੁਝ ਨਾਲੇ ਕੀਤਾ, ਏਦੇ ਨੱਠ ਭੱਜ ਕਰਕੇ ਹੀ ਆ।
ਜਿਹਨਾਂ ਨੂੰ ਪੈਨਸ਼ਨ ਮਿਲਣੀ ਆ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ
ਕੋਈ
ਉਹਨਾਂ ਨੂੰ ਕੋਈ ਟੈਨਸ਼ਨ ਨਹੀਂ।
ਹਨਾ। ਇਹ ਸਾਰੇ ਵੀਰ ਸਤਿਕਾਰਯੋਗ ਆ ਜਿੰਨੇ ਇੱਥੇ ਖੜੇ ਆ। ਆਹ ਬਿੰਦਾ ਭਰਾ ਸਾਡਾ, ਇਹਦੇ ਉਪਰਾਲਾ ਸਦਕਾ ਸਾਰੇ ਵੀਰ ਸਤਿਕਾਰਯੋਗ ਆ, ਕਿਉਂਕਿ ਇਹਨਾਂ ਨੇ ਪਿਛਲੇ ਪਿੰਡ ਵੀ ਬਚਾਣੇ, ਮੋਹਰਲੇ ਵੀ ਬਚਾਉਣੇ।
ਸੈਕਟਰੀ ਸਾਹਿਬ ਤੇ ਬਲਵਿੰਦਰ ਭਾਈ, ਬਿੰਦਾ ਭਾਜੀ
ਮੈਂ
ਸਤਿਕਾਰ ਸਾਰਿਆਂ ਦਾ ਹੀ ਹੈ ਜੀ, ਜਿੰਨੇ ਇੱਥੇ ਖੜੇ ਸਤਿਕਾਰ ਸਾਰਿਆਂ ਦਾ, ਸਤਿਕਾਰ ਤੁਹਾਡਾ ਵੀ ਹੈ ਜੀ।
ਕਹੀ ਤਾਂ ਜਾਨਾ
ਜਿਹੜਾ ਤੁਸੀਂ ਆਏ ਆ ਟਾਈਮ ਕੱਢ ਕੇ, ਸਤਿਕਾਰ ਤੁਹਾਡਾ ਵੀ ਪੂਰਾ ਹੀ ਹੈ ਜੀ। ਹਾਂਜੀ।
ਜੀ। ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸੈਕਟਰੀ ਸਾਹਿਬ, ਕਿਵੇਂ ਦੇਖਦੇ ਹੋ ਹਾਲਾਤਾਂ ਨੂੰ? ਹਾਂਜੀ, ਲਓ ਜੀ, ਬੋਲਣ ਦੀ ਆਜ਼ਾਦੀ ਹੈ ਨਹੀਂ,
ਸੈਕਟਰੀ ਨੂੰ ਤਾਂ ਆਜ਼ਾਦੀ ਵੀ ਹੈ ਨਹੀਂ ਬੋਲਣ ਦੀ ਹੈ।
ਬੋਲਣ ਦੀ ਆਜ਼ਾਦੀ ਹੈ ਨਹੀਂ।
ਸੈਕਟਰੀ ਸਾਹਿਬ ਨਹੀਂ ਬੋਲ ਸਕਦੇ, ਹੋਰ ਬੋਲਣਾ ਵੀ ਕਿਹਨੇ ਇੱਥੇ ਹੈ ਹੀ ਸੈਕਟਰੀ ਸਾਹਿਬ।
ਸੈਕਟਰੀ ਸਾਹਿਬ ਇਹ ਕਹਿੰਦੇ ਹੁਣ ਸਾਡੇ ਕੋਲ ਕਿਹੜਾ ਰੋਡਾਂ ਦਾ ਆ, ਉਹ ਤਾਂ ਕਹਿੰਦੇ ਪਿੰਡਾਂ ਦਾ ਕਰਾ ਦਿੰਦੇ ਆ।
ਕਾਹਦੇ ਸੈਕਟਰੀ ਹੈ ਇਹ?
ਇਹ ਸੈਕਟਰੀ ਪਿੰਡਾਂ ਦੇ ਆ ਜੀ,
ਇਹ ਪਿੰਡਾਂ ਦੇ ਆ, ਇਹਦਾ ਪਿੰਡਾਂ ਵਾਲੇ ਆ,
ਪੰਚਾਇਤ ਸੈਕਟਰੀ ਆ ਨਾ।
ਪੰਚਾਇਤ ਸੈਕਟਰੀ ਆ,
ਪੰਚਾਇਤ ਸੈਕਟਰੀ।
ਵੀਡੀਓ ਨੂੰ ਰਿਪੋਰਟ ਤਾਂ ਕਰਨਾ, ਵੀਡੀਓ ਦੱਸਣ ਤਾਂ ਸਹੀ।
ਕਰਾ ਸਕਦੇ ਕਰਨੀ ਚਾਹੀਦੀ ਇਹਨਾਂ ਨੂੰ, ਇਹਨਾਂ ਦਾ ਹੈ ਨਹੀਂ।
ਦੇਖੋ, ਉਹ ਬਹੁਤ ਚਰਚਾਵਾਂ ਹੁੰਦੀਆਂ ਕਿ ਇੰਟਰਲੌਕ ਬਹੁਤ ਮਹਿੰਗੀ ਲੱਗਦੀ ਆ, ਹਨਾ? ਜੇ ਉਹ ਰਿਪੋਰਟ ਪਹੁੰਚਦੀ ਲੋਕਾਂ ਤੱਕ ਆ ਵੀ ਪਹੁੰਚਾਓ ਨਾ। ਇਹ ਰਿਪੋਰਟ ਤਾਂ ਕਰੋ ਕਿ ਲੋਕ ਚਾਹੁੰਦੇ ਕੀ ਆ।
ਰਿਪੋਰਟ ਆਵੇ ਪਹੁੰਚੀ ਜਾਂਦੀ ਆ।
ਇਹਦਾ
ਤੁਹਾਡੇ ਤਾਂ ਗਿੱਟ ਮਿੱਟ ਕਰਦੇ ਸੀ, ਕੀ ਕਹਿੰਦੇ ਸੀ?
ਤੁਹਾਡੇ ਥਰੂ ਪਹੁੰਚ ਰਹੀ ਹੈ ਇਹ ਤਾਂ।
ਮੇਰੇ ਨਾਲ ਕੀ ਕਮੈਂਟ ਕਰਨੀ ਆ, ਅਸੀਂ ਤਾਂ ਆਪ ਫਸੇ ਹੋ ਪਾਣੀ 'ਚ।
ਇਧਰਲੇ ਪਾਸੇ ਇੱਕ ਵੀਰ ਜਾਂਦਾ ਸੀਗਾ। ਆ ਦੇਖੋ ਬਈ, ਇਹਨਾਂ ਵੀਰਾਂ ਦੀ ਸ਼ਲਾਘਾ ਬਣਦੀ ਹੈ। ਥੋੜੀ ਦੇਰ ਪਹਿਲਾਂ ਆਪਾਂ ਆਏ ਆ ਤਾਂ ਇੱਥੇ ਇੱਕ ਮੋਟਰਸਾਈਕਲ ਲੰਘਿਆ ਸੀ, ਉਹ ਡੁੱਬਦਾ ਸੀ। ਥੋੜਾ ਪਾਣੀ ਅੱਗੇ ਨੂੰ ਗਿਆ, ਫਰਕ ਪਿਆ, ਸੌਰੀ, ਫਰਕ ਪੈਂਦਾ। ਤਾਂ ਲੋਕ ਆਪ ਮੁਹਾਰੇ ਲੱਗੇ ਹੋਏ ਆ, ਲੋਕ ਆਪ ਮੁਹਾਰੇ ਲੱਗੇ ਆ, ਆਪ ਮਿਹਨਤ ਕਰ ਰਹੇ ਆ, ਆਪ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਆਪ ਉਪਰਾਲੇ ਕਰ ਰਹੇ ਆ, ਲੇਕਿਨ ਪ੍ਰਸ਼ਾਸਨ ਨਾਮ ਦੀ, ਸਰਕਾਰ ਨਾਮ ਦੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ। ਕੱਲ ਕਿਉਂਕਿ ਕਮੈਂਟਸ ਆ ਰਹੇ ਆ, ਲੋਕ ਕਹਿ ਰਹੇ, ਕਹਿੰਦੇ ਕੱਲ ਕੁਝ ਕੁ ਲੀਡਰ ਫੋਟੋਆਂ ਖਿਚਾ ਕੇ ਬਹੁਤ ਖੁਸ਼ ਹੋ ਰਹੇ ਸੀਗੇ, ਵਾਹ ਵਾਹ ਬਟੋਰ ਰਹੇ ਸੀਗੇ, ਲੇਕਿਨ ਹਾਲਾਤ ਸਭ ਜਗ੍ਹਾ ਤੇ ਹੋਣੀ ਚਾਹੀਦੀ ਹੈ, ਚੱਪੇ ਚੱਪੇ ਤੇ ਨਿਗਾਹ ਹੋਣੀ ਚਾਹੀਦੀ ਹੈ। ਅੱਛਾ, ਇਹ ਪਾਣੀ ਪੰਜ ਸਾਹਿਬ, ਇਹ ਪਾਣੀ ਰੁਕਿਆ ਆ, ਲੰਘਦਾ ਨਹੀਂ ਪਿਆ, ਖੜ ਗਿਆ। ਅੱਛਾ, ਆ ਜਾਓ, ਆ ਜਾਓ। ਤਾਂ ਪਿਛਲੀ ਵਾਰ ਇੱਥੇ ਸੜਕ ਦੇ ਉੱਤੇ ਵੀ ਗੋਡੇ ਗੋਡੇ ਪਾਣੀ ਸੀ 2023 ਚ। ਆ ਫੜੀ ਯਾਰ ਛਤਰੀ ਕਿਹਦੀ ਆ? ਪਿਛਲੀ ਵਾਰ 2023 ਚ ਸੜਕ ਤੇ ਵੀ ਗੋਡੇ ਗੋਡੇ ਪਾਣੀ ਸੀ, ਬਹਾਅ ਬਹੁਤ ਤੇਜ਼ ਸੀ, ਲੋਕੀ ਫਿਸਲ ਫਿਸਲ ਕੇ ਡਿੱਗੇ ਆ। ਇਹ 2023 ਦੇ ਮਾਮਲੇ ਦੀ ਮੈਂ ਗੱਲ ਕਰਦਾ, ਉਹ ਤੋਂ ਸਰਕਾਰਾਂ ਨੇ ਕੁਝ ਨਹੀਂ ਸਿੱਖਿਆ। ਮਾੜਾ ਜਿਹਾ ਅੱਗੇ ਜਾ ਕੇ ਗੱਲ ਕਰਾਈਓ।
ਕੀ ਹੋਇਆ?
ਤੇ ਇਹ ਤਸਵੀਰਾਂ ਤੁਸੀਂ ਬਾਈਪਾਸ ਤੋਂ ਦੇਖ ਰਹੇ ਹੋ। ਰਕੇਸ਼, ਰਕੇਸ਼ ਆ ਵੀ ਉਰੇ।
ਇੱਕ ਪੰਚ ਸਾਹਿਬ ਮਾਈਕ 'ਚ ਦੱਸੋ।
ਆਹ ਦੇਖੋ ਭਾਈ, ਆਹ ਦੇਖੋ, ਆਹ ਪਟਾਇਆ ਜੀ ਮਸ਼ੀਨ ਦੇ ਨਾਲ।
ਹੈਂ? ਅੱਛਾ, ਉਹ ਸਵੇਰੇ ਪੱਟ ਪਟਈਆ ਕੀਤਾ।
ਹਾਂਜੀ, ਸਵੇਰੇ ਪਾਣੀ ਬਹੁਤ ਆ ਗਿਆ ਸੀਗਾ, ਇਹਨਾਂ ਨਾਲ ਪਾਣੀ ਸੀਗਾ ਜੀ।
ਇਹ ਹੁਣ ਹੌਲੀ ਹੌਲੀ ਤੁਰਿਆ ਆ, ਨਹੀਂ ਤਾਂ ਇਹਨੇ ਪਿੱਛੇ ਨੂੰ ਬੈਕ ਮਾਰਨੀ ਸੀ ਜਾਂ ਚੂਹੜਪੁਰ ਅਲੀਪੁਰ ਤਬਾਹ ਕਰ ਦੇਣਾ ਸੀ।
ਹਾਂਜੀ, ਤੁਰਿਆ ਜੀ। ਹਾਂਜੀ, ਪਿੱਛੇ ਨੂੰ ਬੈਕ ਮਾਰਨੀ ਸੀ। ਹਾਂਜੀ, ਪੂਰਾ ਜੀ ਪੂਰਾ ਘਰਾਂ 'ਚ ਪਾਣੀ ਵੜਨਾ ਸੀਗਾ ਨਾ ਜੀ।
ਹੁਣ ਤੱਕ ਉਹਨਾਂ ਦੇ ਗੋਡੇ ਗੋਡੇ ਘਰਾਂ 'ਚ ਪਾਣੀ ਵੜ ਜਾਣਾ ਸੀ।
ਹਾਂਜੀ, ਹੁਣ ਤੱਕ।
ਤਿੰਨ ਚਾਰ ਪਿੰਡ ਡੁੱਬਦੇ ਆ ਬਾਈਪਾਸ ਕਰਕੇ ਪਿੱਛੇ ਨੂੰ ਨਾ ਆ ਪੱਟਣ ਚ।
ਪ੍ਰਾਈਵੇਟ ਕਬਜ਼ੇ ਆ ਭਾਜੀ ਸਾਰੇ ਜੀ। ਉਹਨਾਂ ਨੂੰ ਚਾਹੀਦਾ ਸੀ ਅਸੀਂ ਪੁਲੀਆਂ ਦੱਬੋ ਪਹਿਲਾਂ ਨਾਲ ਦੀ ਨਾਲ, ਜੇ ਮਿੱਟੀ ਪਾਣੀ ਆ, ਕੋਈ ਪਰਮਿਸ਼ਨ ਨਹੀਂ ਇਹਨਾਂ ਕੋਲ ਹੈਗੀ ਜੀ। ਦੇਖ ਲਓ ਪਿੱਛੇ
ਬਿਨਾਂ ਪਰਮਿਸ਼ਨ ਤੇ ਰੋਡ ਬੰਦ ਕਰੀ ਜਾਂਦੇ ਆ।
ਇਹਦੀ ਖਾਤਰ 4-5 ਪਿੰਡ ਪਿੱਛੇ ਡੁੱਬਦੇ ਆ ਜੀ। ਤਾਂ ਕਰਕੇ ਪਹਿਲਾਂ ਇਹਦੀ ਤੱਕ ਇਹ ਇੱਥੋਂ ਪਾਣੀ ਅਸੀਂ ਦੁਆ ਕੀਤਾ ਨਿਕਾਸ।
ਨਹੀਂ ਫਿਰ ਤਾਂ ਹੀ ਤਾਂ ਕਹਿੰਦੇ ਸੈਕਟਰੀ ਕਰਦੇ ਕੀ ਆ, ਜਦੋਂ ਇਹ ਕਬਜ਼ੇ ਹੁੰਦੇ ਆ ਉਦੋਂ ਕਿੱਥੇ ਜਾਂਦੇ ਆ ਇਹ?
ਬਸ ਦੇਖ ਕੇ ਚੱਲ ਜਾਂਦੇ ਜੀ, ਕੁਛ ਨਹੀਂ ਕਰਦੇ ਜੀ।
ਆ ਦੇਖਿਆ, ਸੈਕਟਰੀ ਇੱਥੇ ਹੀ ਸੀਗਾ, ਹੁਣ ਸੈਕਟਰੀ ਨੂੰ ਕਿਹਾ, ਉਹ ਆਰਾਮ ਨਾਲ ਮੂੰਹ ਐ ਪਰੇ ਨੂੰ ਕਰਕੇ ਚਲੇ ਗਿਆ।
ਹੁਣ ਉਹ ਆਇਆ ਜਾਂ ਸਭ ਕੋ ਕਰ ਲਿਓ ਸੈਕਟਰੀ, ਸਵੇਰ ਦੇ ਸਾਰੇ ਬੰਦੇ ਆਏ ਹੀ ਆ।
ਦੇਖੋ, ਸੈਕਟਰੀ ਨਹੀਂ ਇੰਨਾ ਕੰਮ ਕਰ ਸਕਦਾ, ਕਰਾ ਸਕਦਾ, ਉਹਦਾ ਮੇਨ ਬੰਦਾ ਉਹ ਇੱਥੇ ਪੰਚਾਇਤ ਸੈਕਟਰੀ ਆ।
ਉਹ ਇਹ ਕਹਿੰਦੇ ਮੈਂ 15-20 ਪਿੰਡ ਪੜ੍ਹਨੇ ਪਾ ਦੂੰ, ਹੁਣ ਆਉਣਾ ਲੋਕਾਂ ਨੂੰ ਪੜ੍ਹਨੇ ਪਾਇਆ,
ਹੁਣ ਉਹ ਬਸ ਉਹਨੇ ਪੜ੍ਹਨੇ ਸਾਨੂੰ
ਸਾਨੂੰ ਪਾਏ ਆ ਜੀ ਪਾਣੀ।
ਸਾਨੂੰ ਪਾਇਆ ਜੀ।
ਪਾਇਆ, ਉਹਦਾ ਬੰਦਾ ਉਹਨੇ ਤੁਹਾਡੇ ਸਾਹਮਣੇ ਇਹ ਗੱਲ ਕਹਿ ਕੇ ਗਿਆ, ਕਿਹਾ ਗਿਆ, ਉਹਨੇ ਤਾਂ ਕੋਈ ਗੱਲ ਵੀ ਨਹੀਂ ਕੀਤੀ, ਪਾਸਾ ਵੱਟ ਕੇ ਪਰੇ ਨੂੰ ਚਲ ਗਿਆ ਉਹ।
ਪਾਸਾ ਹੀ ਵੱਟ ਲਿਆ, ਪਾਸਾ ਹੀ ਵੱਟ ਲਿਆ।
ਦੇਖੋ ਸੈਕਟਰੀ,
ਅੱਛਾ, ਪੱਟਣ ਦੇ ਨਾਲ ਸੜਕ ਤੇ ਪਾਣੀ ਦਾ ਪੱਧਰ ਘਟਿਆ,
ਬਹੁਤ ਫਰਕ ਹੈ ਜੀ।
ਹਾਂਜੀ, ਘਟ ਗਿਆ ਜੀ ਪੱਧਰ।
ਨਹੀਂ ਤਾਂ ਇਹਨਾਂ ਦੀ ਗੱਲ ਸਹੀ ਆ, ਪਾਣੀ ਨੇ ਬੈਕ ਮਾਰਨੀ ਸੀ।
ਹਾਂਜੀ,
ਆ ਪਿਛਲੇ ਪਿੰਡ ਜਿਹੜੇ ਆ ਉੱਥੇ ਘਰਾਂ 'ਚ 4-4 ਫੁੱਟ ਪਾਣੀ ਆ ਜਾਣਾ ਸੀ।
ਮੋਰੇ ਰੋਡ ਆ, ਉਹ ਦੇਖ ਲਓ ਕਿੱਥੇ ਉਹ ਡੇਰਾ ਆ, ਤੇ ਤਿੰਨਾਂ ਖੇਤਾਂ ਦੇ ਲਾਮ ਨਾਲ ਉੱਪਰ ਜ਼ਮੀਨ ਉੱਚੀ ਆ, ਪਿੱਛੇ ਤਾਂ ਪਾਣੀ ਜਾ ਉਧਰ ਤਾਂ ਜਾਣਾ ਨਾ ਸੀ ਉੱਪਰ ਤੇ ਘੁੰਮ ਕੇ। ਆਹ ਰੋਡ ਕੀ ਆਹ ਸਾਰਾ ਚੂਹੜਪੁਰ ਸਾਰਾ ਡੁੱਬ ਜਾਣਾ, ਚੂਹੜਪੁਰ ਸੋਨਾ, ਇਹ ਬਗੌਰਾ ਤੱਕ ਪਾਣੀ ਰੁਕਣਾ।
ਇਧਰੋਂ ਆਂਦਾ ਜੀ, ਇਧਰੋਂ ਆਂਦਾ ਰੁੜਕੀ, ਅਲੀਪੁਰ, ਗੋਲੇਵਾਲ, ਚੂਹੜਪੁਰ ਨੂੰ ਆਂਦਾ ਪਾਣੀ। ਚੂਹੜਪੁਰ ਦਾ ਪਾਣੀ ਇੱਧਰ ਨੂੰ ਬਾਹਰ ਕਰਦਾ ਹੈ। ਤੇ ਇਹਨਾਂ ਦੇ ਮੁੰਡੇ ਨੇ ਸਵੇਰੇ ਬਲਵਿੰਦਰ ਸਿੰਘ ਨੇ, ਬਿੰਦੇ ਨੇ ਉੱਥੋਂ ਥੈਲੇ ਆਪ ਹੱਥੀਂ ਕੱਢੇ।
ਬਿੰਦੇ ਡੈਡੀ ਆ
ਹਾਂਜੀ, ਬਿੰਦੇ ਦਾ ਡੈਡੀ ਬਲਵੀਰ ਸਿੰਘ, ਉੱਥੋਂ ਇਹਨੇ ਬਿੰਦੇ ਨੇ ਆਪ ਥੈਲੇ ਕੱਢੇ ਜੀ, ਤਾਂ ਪਾਣੀ ਰੁੜਿਆ। ਹਾਂਜੀ,
ਉਹ ਭਾਈ ਨੂੰ ਮਿਲ ਕੇ ਪਤਾ ਲੱਗ ਗਿਆ ਬਿੰਦਾ ਦਲੇਰ ਕੱਲ ਇੰਨਾ।
ਹਾਂ,
ਪਿਛਲੇ ਸਾਲ ਵੀ ਅਸੀਂ ਇੱਥੇ ਪਸ਼ੂ ਕੱਢਦੇ, ਇਹਨਾਂ ਦੀ ਗੱਡੀਆਂ ਗੁੱਡੀਆਂ ਅਸੀਂ ਕੱਢਦੇ ਆ, ਸਾਹ ਇੱਧਰੋਂ ਨਿਕਲਦਾ ਕੋਈ ਨਹੀਂ ਸਾਤੇ ਬਿਨਾਂ। ਹਾਲਾਂਕਿ ਸਾਡਾ ਘਰ ਵੀ ਦੂਰ ਹੈ ਤੇ ਕਹਿਣ ਦਾ ਮਤਲਬ ਪਾਣੀ ਵੀ ਥੱਲੇ ਥੱਲੇ ਆ, ਪਰ ਇਹ ਵੀ ਭਾਈਚਾਰਾ ਆਪਣਾ ਹੀ ਆ।
ਚਲੋ ਇਹੀ ਇਨਸਾਨੀਅਤ ਹੈ ਬਾਪੂ ਜੀ। ਹਾਂ, ਸਾਰੇ ਆਪਣੇ ਆ।
ਕਹਿਣ ਦਾ ਮਤਲਬ ਜੇ ਇੱਕ ਦੂਏ ਨੂੰ ਸਾਹ ਨਾ ਦਵਾਵਾਂਗੇ ਤਾਂ ਫਾਇਦਾ ਵੀ ਕੀ ਆ?
ਜੇ ਤੁਹਾਡੇ ਵਰਗੀ ਸੋਚ ਕਿਤੇ ਨਾ ਸਿਆਸਤਦਾਨਾਂ ਦੀ ਜਾਂ ਅਫਸਰਾਂ ਦੀ ਹੁੰਦੀ ਫੇਰ ਤਾਂ ਘਾਟੇ ਕਾਹਦੀ।
ਇਹ ਤਾਂ ਘਾਟਾ ਹੀ ਨਹੀਂ ਸੀ, ਪਾਣੀ ਦਿਖਣਾ ਨਹੀਂ ਸੀ ਜੇ ਇੰਨੀ ਸੋਚ ਹੋਵੇ। ਇਹ ਪੁਲੀਆਂ ਪਹਿਲਾਂ ਦੱਬ ਦਿੰਦੇ।
ਅੱਛਾ, ਇੱਧਰ ਵੀ ਢਲਾਣ ਆ ਨਾ, ਫੇਰ ਜਾਣਾ ਇੱਧਰ ਨੂੰ ਵੀ ਜੇ ਆ ਗਿਆ ਤਾਂ।
ਆਹੋ ਡਰੇਨ ਆ,
ਪਾਣੀ ਇੱਧਰ ਨੂੰ ਜਾਣਾ ਜੀ, ਬਾਈਪਾਸ ਟੱਪ ਕੇ ਪਾਣੀ ਇੱਧਰ ਨੂੰ ਜਾਣਾ।
ਡਰੇਨ ਆ ਬਾਈਪਾਸ ਉੱਪਰੋਂ ਟੱਪ ਕੇ ਜਾਂਦਾ। ਉਹ ਜਿਹੜੀ ਪੁਲੀ ਆ ਬਾਈਪਾਸ ਦੀ, ਪੁਲੀਆਂ ਪੁਲ ਨਹੀਂ ਨਾ ਬਣਾਇਆ, ਜੇ ਪੁਲ ਬਣਾਉਂਦੇ ਫੇਰ ਤਾਂ ਠੀਕ ਸੀਗਾ। ਉਹ ਪੁਲੀਆਂ ਛੋਟੀਆਂ ਛੋਟੀਆਂ ਦੱਬੀਆਂ, ਉਹ ਪਾਣੀ ਚੱਕਦੀਆਂ ਨਹੀਂ।
ਅੱਛਾ, ਕੋਈ ਹੁਣ ਸੀਐਮ ਤੋਂ ਉਮੀਦ ਹੈ ਕਿ ਡੈਮਾਂ 'ਚੋਂ ਪਾਣੀ ਨਾ ਛੱਡੋ, ਹੌਲੀ ਹੌਲੀ ਕਰਕੇ ਨਿਕਾਸੀ ਕਰਾ ਦਿਓ?
ਲੈ ਹਾਂ, ਉਹ ਆ ਬਈ ਸਾਡੀ ਪੱਧਰੀ ਕਰਾ ਦੇਣ, ਇਹੀ ਬਹੁਤ ਆ ਸੀਐਮ।
ਕੋਈ ਉਮੀਦ ਨਹੀਂ ਮਤਲਬ?
ਕੋਈ ਉਮੀਦ ਨਹੀਂ।
ਆਪਣੇ ਜੇਈ ਸਾਹਿਬ ਆਏ ਸੀਗੇ, ਆਏ ਇਹਨਾਂ ਦੱਸਿਆ ਸੀਗਾ ਵੀ
ਆਹ ਦੇਖੋ ਦਰਖਤ ਕਿੱਦਾਂ ਭਰਿਓ ਆ ਬੀਜ ਦੇ ਵਿੱਚ, ਪਾਣੀ ਕਿੱਥੋਂ ਲੰਘਣਾ? ਉਹਨਾਂ ਦਾ ਹੱਕ ਨਹੀਂ ਹੈਗਾ PW ਵਾਲੇ ਦਾ। ਜੇ ਕੋਈ ਡਾਲੀ ਵੱਢ ਲੈਂਦਾ, ਸਾਡੇ ਅਜੇ PW ਦੇ ਦਰਖਤ ਆਏ ਬੀਜ ਦੇ ਕਿੰਨ ਵੱਢਣੇ? ਦੇਖੋ ਟਾਹਲੀਆਂ ਵਿੱਚ ਬੂਟੀ ਫਸ ਜਾਂਦੀ, ਪਾਣੀ ਨਾਲ ਕੀ ਲੰਘਣਾ?
ਆਪਣੇ ਜੇਈ ਆਏ ਸੀਗੇ ਜੀ, ਕਿਹੜੇ ਪਟਾਣ ਲੱਗੇ ਸੀਗੇ, ਤੇ ਇਹਨਾਂ ਨੂੰ ਅਸੀਂ ਆਹ ਪੁਲ ਦਿਖਾਲੇ ਆ ਵੀ ਸਾਡੇ ਪੁਲ ਦੋਏ ਪਾਸ ਕਰਾਏ ਹੋ ਸਕੇ, ਵੀ ਸਾਡੇ ਦੋਏ ਪੁਲ ਬਣੇ ਨਹੀਂ ਹੈਗੇ। ਤੇ ਕਹਿੰਦੇ ਸਾਨੂੰ ਆਪਣੇ ਸਰਪੰਚ ਵੱਲੋਂ ਲੈ ਕੇ WhatsApp ਕਰ ਦਿਓ, ਤੇ ਅਸੀਂ ਕਿਹਾ GN ਕਰ ਦਿੰਦੇ ਆ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਅੱਜ ਦੀ ਹੈ ਜੀ, ਘੰਟਾ ਕੇ।
ਹੁਣੇ ਘੰਟਾ ਕੁ ਹੋਇਆ ਭਾਜੀ, ਘੰਟਾ ਕੁ ਪਹਿਲਾਂ ਗਏ ਜੀ ਸਭ ਆ ਕੇ ਇੱਥੇ।
ਹਾਂਜੀ,
ਬੈਂਚ ਬੂਟੀ ਭਾਜੀ ਐ ਨਹੀਂ, ਬੂਟੀ ਦਾ ਕੋਈ ਸਫਾਈ ਨਹੀਂ, ਹੱਲੇ ਹੈ ਨਹੀਂਗਾ ਜੀ। ਉਹੀ ਇਹ ਤੇ ਪੁਲੀਆਂ ਦੇ ਮੂਹਰੇ ਲੱਗ ਜਾਂਦੀ ਹੈ ਜੀ, ਉਹ ਪੁਲੀਆਂ ਨਾਲ ਪਾਣੀ ਫੇਰ ਬੰਦ ਹੋ ਜਾਂਦਾ ਜੀ, ਪਿੱਛੇ ਫੇਰ ਆਪੇ ਪਿੰਡਾਂ ਦੇ ਵਿੱਚ ਡੁੱਬਣਾ ਜੀ।
ਅੱਛਾ, ਆਪਣੇ ਇਲਾਕੇ 'ਚ ਇੱਧਰ ਚੂਹੜਪੁਰ, ਅਲੀਪੁਰ, ਕਲਾਮ, ਕਲਰਾ ਮੱਲਾ, ਹੋਰ ਮਹਿੰਦੀਪੁਰ, ਇੱਧਰ ਜ਼ਿਆਦਾ ਮਾਰ ਪੈਂਦੀ ਨਾ?
ਹਾਂਜੀ ਹਾਂਜੀ, ਪਹਿਲਾਂ ਆਹੀ ਚੂਹੜਪੁਰ ਹੋਇਆ ਜੀ ਆਪਣਾ ਜੀ, ਪਿੱਛੇ ਆ ਰੁੜਕੀ ਹੋਇਆ ਜੀ, ਸਾਰੀ ਇਹੀ ਆ, ਫਿਰ ਆ ਕਲਾਮ ਹੋ ਗਿਆ ਜੀ। ਇਹਨਾਂ ਦਾ ਸਾਰਾ ਨਿਕਾਸ ਸਾਡੇ ਪਿੰਡ ਨੂੰ ਆਉਂਦਾ ਜੀ, ਕਲਾਮ ਨੂੰ ਜੀ। ਕਲਾਮ ਤੇ ਜ਼ਿਆਦਾ ਮਾਰਿਆ ਕਿਉਂਕਿ ਨੀਵੇਂ ਥਾਂ ਦੇ ਵਿੱਚ ਆ ਜੀ ਇਹ ਸਾਰਾ। ਹਾਂ, ਕਿਉਂ ਜੇ ਡਰੇਨ ਦੀ ਸਫਾਈ ਸਾਫ਼ ਹੋਇਆ ਹੋਵੇ ਜੀ
ਇੱਕ ਜੀ ਇਮਲੀ ਵਾਲੀ ਡਰੇਨ ਜਿਹੜੀ ਆਉਂਦੀ ਆ ਤੇ ਇੱਕ ਇਧਰ ਬੜਵੇ ਭਗੌਰਾਂ ਵਾਲੀ, ਉਹ ਇੱਥੇ ਕਲਾਮ ਆ ਕੇ ਇਕੱਠੀਆਂ ਹੋ ਜਾਂਦੀਆਂ।
ਵੜਵੇ ਬਗੌਰਾ ਸਾਡੇ ਕੋਲ ਆ, ਕਿੱਥੇ ਬੀਚ ਵਿੱਚ ਚਦਿਆਣੀ, ਚਦਿਆਣੀ ਤੋਂ ਪਾਣੀ ਸਾਡੇ ਪਿੰਡ ਨੂੰ ਆਉਂਦਾ।
ਦੋਨੇ।
ਉਹ
ਇਹ ਦੋਨੇ ਇੱਥੇ ਕਲਾਮ ਆ ਕੇ ਇਕੱਠੀਆਂ
ਸਾਰੇ ਬੜੋਏ
ਤਾਂ ਪਿੰਡ
ਹੋ ਜਾਂਦੀਆਂ।
ਬਰੈਪੁਰ ਦਾ ਪਾਣੀ ਸਾਡੇ ਪਿੰਡ ਨੂੰ ਆਉਂਦਾ।
ਸਾਡੇ ਸੁਣਦੇ ਨਹੀਂ ਨਾ, ਸੁਣਵਾਈ ਨਹੀਂ ਕਰਦੇ ਨਾ।
ਹਾਂਜੀ, ਇਹ ਦੋਨੇ ਡਰੇਨਾਂ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਜੀ ਸਾਡੇ ਕੋਲ ਕਲਾਮ ਪਿੰਡ 'ਚ ਜੀ। ਸਾਰਾ ਪਾਣੀ ਇੱਥੇ ਆ ਜੀ, ਫਿਰ ਘਰਾਂ ਦੇ ਵਿੱਚ ਵੜਦਾ ਜੀ।
ਸਹਾਪੁਰ ਸਬਾਜਪੁਰ ਦਾ ਪਾਣੀ ਸਾਡੇ ਪਿੰਡ ਨੂੰ ਹੀ ਆਉਂਦਾ, ਉਹਨਾਂ ਪਿੰਡਾਂ ਦਾ ਸਾਰਾ ਹੀ। ਪਰ ਸਫਾਈ ਪਹਿਲਾਂ ਇਹਦੇ ਆਪਾਂ ਮਹੀਨੇ ਦੀ ਮਹੀਨੇ ਸਫਾਈ ਕਰਨ, ਜਿੰਨਾ ਇਸ ਏਰੀਏ ਦਾ ਪਾਣੀ ਆਉਂਦਾ।
ਬਿਲਕੁਲ ਬਿਲਕੁਲ ਬਿਲਕੁਲ। ਔਰ ਅਸ਼ੰਕੇ ਸੀਗੇ, ਅਨੁਮਾਨ ਸੀਗੇ, ਅੰਦਾਜ਼ੇ ਸੀਗੇ ਕਿ ਆਹ ਕੁਝ ਹੋਣਾ। ਤਾਂ ਜਦ ਪਹਿਲਾਂ ਅਸ਼ੰਕੇ ਸੀਗੇ ਤਾਂ ਰਾਹ ਬਣਾਇਆ ਜਾ ਰਿਹਾ ਪਾਣੀ ਦਾ। ਉਹ ਦੇਖੋ ਕਿੰਨੀ ਤੇਜ਼ੀ ਨਾਲ ਆ ਰਿਹਾ ਪਾਣੀ। ਜਿੱਦੇ ਹੀ ਰਾਹ ਖੁੱਲਿਆ ਤਾਂ ਕਿੰਨੀ ਤੇਜ਼ੀ ਨਾਲ ਪਾਣੀ ਆ ਰਿਹਾ।
ਉਧਰਲੇ ਪਾਸੇ ਜਾਣ ਲਓ ਜੀ।
ਹਾਲਾਂਕਿ ਮੈਂ ਮੌਕੇ ਤੇ ਮੌਜੂਦ ਜਿਹੜੇ ਇੱਥੇ ਲੋਕ ਨੇ, ਇਹਨਾਂ ਤੋਂ ਸਵਾਲ ਪੁੱਛਿਆ ਕਿ ਭਾਈ ਰਾਹ ਕਿਉਂ ਖੋਲਿਆ, ਪੱਟਿਆ ਕਿਉਂ? ਤਾਂ ਕਹਿੰਦੇ ਕਿ ਜੇ ਨਾ ਇਦਾਂ ਕਰਦੇ ਪਿਛਲੇ ਪਿੰਡਾਂ ਤੇ ਬਹੁਤ ਮਾਰ ਪੈਣੀ ਸੀ ਔਰ ਪਿਛਲੇ ਪਿੰਡ ਜਿਹੜੇ ਸੀ ਹੁਣ ਤੱਕ ਤਬਾਹ ਹੋ ਜਾਣੇ ਸੀ। 4-4 ਫੁੱਟ ਕਹਿੰਦੇ ਘਰਾਂ 'ਚ ਪਾਣੀ ਆ ਜਾਣਾ ਸੀ ਚੂਹੜਪੁਰ 'ਚ, ਚੂਹੜਪੁਰ, ਭਗੌਰਾ, ਅਲੀਪੁਰ, ਇੱਧਰ 3-3 4-4 ਫੁੱਟ ਕਹਿੰਦੇ ਘਰਾਂ 'ਚ ਪਾਣੀ ਆ ਜਾਣਾ ਸੀ। ਸੋ ਇਹ ਕਲਾਮ ਦੇ ਬਾਈਪਾਸ ਤੋਂ ਤਸਵੀਰਾਂ ਨੇ। ਹਾਲਤ ਸੁਖਾਵੇਂ ਨਹੀਂ ਆ ਪੰਜਾਬ ਦੇ, ਚਿੰਤਾਜਨਕ ਹਾਲਾਤ ਨੇ।
ਆ ਪੰਜ ਚੂੜਪੁਰ ਦੇ ਆ ਜੀ।
ਚਲੋ, ਬਹੁਤ ਸ਼ੁਕਰੀਆ।
ਉਹਨੂੰ ਮੈਂ ਤੈਨੂੰ ਕਰ ਦਿੰਦੀ ਫੋਨ ਹੀ ਛੱਡ।